ਕਹਾਂ ਨੀਲੀ ਰਾਵੀ ਬੱਚੇ ਲੈ ਲਏ ਹੈ?
ਇਹ ਲੈ ਕੇ ਆਏ ਆ ਜੀ।
ਇਹ ਫਿਰ ਕਿਹੜੀ ਜਗ੍ਹਾ ਤੋਂ ਲੈ ਲਏ?
ਇਹ ਆਪਾਂ ਲੈ ਪਿੰਡ ਕਾਲੀਆ ਵਾਲੇ ਤੋਂ।
ਇਹ ਕਿਹੜਾ ਜ਼ਿਲ੍ਹਾ ਆ ਜਾਂਦਾ?
ਇੱਧਰ ਫਿਰੋਜ਼ਪੁਰ ਕੰਨੀ ਆ ਮੈਨੂੰ ਲੱਗਦਾ।
ਫਿਰੋਜ਼ਪੁਰ ਚ।
ਹਾਂ।
ਮਾਮਾ ਦਾ ਰਿਕਾਰਡ ਚੰਗਾ ਦੱਸਿਆ?
ਆਪਾਂ ਨੂੰ ਯਾਰ ਕੁਛ ਨਹੀਂ ਦੱਸਿਆ ਬਾਈ, ਮੈਂ ਤੈਨੂੰ ਦੱਸਦਾ, ਆਪਾਂ ਦੇਖ ਕੇ ਹੀ ਲਈਆਂ ਕੱਲੀਆਂ।
ਠੀਕ ਹੈ, ਕੋਈ ਮਾਂ ਦਾ ਰਿਕਾਰਡ ਨਹੀਂ, ਕੋਈ ਬਾਪ ਦਾ ਰਿਕਾਰਡ ਨਹੀਂ।
ਹਾਂਜੀ। ਨਾ ਨਾ, ਕੋਈ ਨਹੀਂ। ਆਪਾਂ ਇਹ ਲਈਆਂ ਸੀਗੀਆਂ ਵੀ ਉਦੋਂ ਚਾਰ ਚਾਰ ਮਹੀਨਿਆਂ ਦੀਆਂ ਕੱਟੀਆਂ ਸੀ,
ਦੇਖਿਆ ਨਹੀਂ ਆਪਾਂ।
ਠੀਕ ਹੈ,
ਸੱਠ ਹਜ਼ਾਰ ਰੁਪਏ ਦੀਆਂ ਲਈਆਂ ਸੀ।
ਬੜੀਆਂ ਮਹਿੰਗੀਆਂ ਨਹੀਂ ਲੈ ਲਈਆਂ?
ਦੇਖੋ ਜੀ, ਹੁਣ ਆਪਾਂ ਕੀ ਕਹਿ ਸਕਦੇ ਹਾਂ
ਅਗਰ ਉਹ ਆਇਆ ਵੀ ਹਨਾ।
ਮਨ ਨੂੰ ਜੱਚ ਗਈਆਂ,
ਉਹਨਾਂ ਨੂੰ ਦੇਖ ਕੇ ਤਾਂ ਹੁਣ।
ਹਾਂਜੀ,
ਸ਼ੌਕ ਦਾ ਕੋਈ ਮੁੱਲ ਨਹੀਂ, ਸਾਨੂੰ ਮਨ ਨੂੰ ਜੱਚ ਗਈਆਂ।
ਠੀਕ ਹੈ। ਵੀ ਗਾਹਾਂ ਮਿੱਤਰੋ ਬਾਈ ਕਹਿੰਦਾ ਵੀ
ਇਹ ਉਹ ਕਹਿੰਦਾ ਮੈਨੂੰ ਘੱਟ ਦਿੰਦਾ ਨਹੀਂ
ਹਾਂ
ਨੀਲੀ ਰਾਵੀ ਬੱਚੇ ਵੀ ਤਿਆਰ ਕਰਾਂਗੇ, ਪਰ ਮਾਮਾ ਦਾ ਕੋਈ ਰਿਕਾਰਡ ਦਾ ਪਤਾ ਨਹੀਂ, ਬਾਪ ਦਾ ਕੋਈ ਪਤਾ ਨਹੀਂ, ਘਰੇਲੂ ਕਿਸੇ ਘਰੋਂ ਲਈਆਂ?
ਹਾਂ ਨਹੀਂ ਜੀ, ਉਹ ਵੇਚਦਾ ਹੈਗਾ ਮੈਨੂੰ ਲੱਗਦਾ।
ਹਾਂ, ਲੈ ਲੈ ਕੇ ਵੇਚਦਾ।
ਲੈ ਕੇ।
ਹਾਂ, ਲੈ ਕੇ ਵੇਚਦਾ, ਉਹ ਤੋਂ ਲਈਆਂ ਗਾ।
ਹੁਣ ਇਹ ਕਿੰਨੀ ਕਿੰਨੀ ਉਮਰ ਹੋ ਗਈ ਉਹ?
ਇਹਨਾਂ ਦੀ ਹੋ ਗਈ ਹੋਊ ਮੈਨੂੰ ਲੱਗਦਾ ਵੀ ਨੌ ਨੌ ਮਹੀਨਿਆਂ ਦੀ।
ਮੰਨ ਲਾ ਵੀ ਜਿਵੇਂ ਹੁਣ ਤੁਹਾਡੇ ਕੋਲੇ ਆ ਹਨਾ, ਸਾਨਾਂ ਦਾ ਕੱਦ ਵੱਡਾ ਹੈ ਤੇ ਉਹ ਸ਼ੁਰੂ ਤੋਂ ਦੁੱਧ ਤੇ ਪਲੇ ਆ।
ਹਾਂਜੀ।
ਇਹ ਮੰਨ ਲਾ ਉਦੋਂ ਉਹਨਾਂ।
ਇਹ ਤਾਂ ਜਮੇ ਫੁੜਕੇ ਲੈ ਤੇ ਕਹਿ ਨਹੀਂ ਸਕਦਾ ਵੀ ਇੰਨੇ ਦੀਆਂ ਇਹ।
ਠੀਕ ਹੈ, ਵਜਨ ਵਜਨ ਇਹਨਾਂ ਦੇ ਵਜਨ ਬਹੁਤ ਬਣ ਗਿਆ ਹਨਾ।
ਇਹਦਾ ਮੰਨਿਆ ਨਹੀਂ। ਹਾਂ, ਬਾਇਆ ਤਾਂ ਫਿਰ ਹਿਸਾਬ ਲਾ ਲਓ ਵੀ ਲੇਟੀ ਰਿੰਨ ਕੇ ਪਾਉਣੇ ਉਹਦੇ ਨਹੀਂ ਬਣ ਗਿਆ ਜੀ।
ਠੀਕ ਹੈ, ਓਕੇ।
ਹਾਂ।
ਹੁਣ ਆਪਾਂ ਗਾਹਾਂ ਗੱਲ।